ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਆਸਟ੍ਰੇਲੀਆਈ ਪੁਲਿਸ ਨੇ ਭਾਰਤੀ ਦੇ ਨਾਲ ਕੀਤਾ ਤਸ਼ੱਦਦ, ਗੋਡਿਆਂ ਦੇ ਨਾਲ ਦੱਬੀ ਗਰਦਨ ਤਾਂ ਗੌਰਵ ਕੁੰਡੀ ਦੀ ਜਾਨ ਇਸ ਸਮੇਂ ਖਤਰੇ ਦੇ ਵਿੱਚ। ਪੰਜਾਬੀ ਨੌਜਵਾਨ ਸ਼ਰਨਵੀਰ ਸਿੰਘ ਭੇਦ ਭਰੇ ਹਾਲਾਤਾਂ ਦੇ ਵਿੱਚ ਹੋਇਆ ਲਾਪਤਾ, ਪੁਲਿਸ ਅਤੇ ਪਰਿਵਾਰ ਲਗਾਤਾਰ ਕਰ ਰਿਹਾ ਹੈ ਭਾਲ। ਵੀਹ ਮਿਲੀਅਨ ਗੈਰ ਕਾਨੂੰਨੀ ਸਿਗਰਟਾਂ ਤੇ ਅੱਧਾ ਟਨ ਨਸ਼ਾ ਬਰਾਮਦ, ਤਸਕਰੀ ਮਾਮਲੇ ਵਿੱਚ ਮਾਸਟਰਮਾਈਂਡ ਪੰਜਾਬੀ ਹੋਇਆ ਗ੍ਰਿਫਤਾਰ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਆਸਟ੍ਰੇਲੀਆ ਦੀ ਐਡਲੇਡ ਸ਼ਹਿਰ ਤੋਂ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪੰਜਾਬ ਦੇ ਰਹਿਣ ਵਾਲੇ ਗੌਰਵ ਕੁੰਡੀ ਦੀ ਗ੍ਰਿਫਤਾਰੀ ਦੇ ਦੌਰਾਨ ਆਸਟ੍ਰੇਲੀਆ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਗਿਆ। ਦੋਸ਼ ਲਗਾਇਆ ਗਿਆ ਕਿ ਪੁਲਿਸ ਨੇ ਉਸ ਨੂੰ ਜ਼ਮੀਨ ਉੱਤੇ ਸੁੱਟ ਕੇ ਉਸ ਦੀ ਗਰਦਨ ਦਬਾ ਦਿੱਤੀ, ਜਿਸ ਤੋਂ ਬਾਅਦ ਇਸ ਸਮੇਂ ਉਹ ਕੋਮਾ ਦੇ ਵਿੱਚ ਹੈ। ਆਸਟ੍ਰੇਲੀਆ ਵਿੱਚ ਇੱਕ ਭਾਰਤੀ ਦੇ ਨਾਲ ਪੁਲਿਸ ਦੇ ਤਸ਼ੱਦਦ ਦਾ ਮਾਮਲਾ ਸਾਹਮਣੇ ਆਇਆ ਹੈ। ਐਡੀਲੇਡ ਵਿੱਚ ਪੁਲਿਸ ਨੇ ਬਿਆਲੀ ਸਾਲ ਦੇ ਭਾਰਤੀ ਗੌਰਵ ਕੁੰਡੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਉਸ ਨੂੰ ਜ਼ਮੀਨ ਉੱਤੇ ਸੁੱਟ ਦਿੱਤਾ ਗਿਆ ਅਤੇ ਗੋਡਿਆਂ ਦੇ ਨਾਲ ਉਸ ਦੀ ਗਰਦਨ ਦਬਾ ਦਿੱਤੀ ਗਈ, ਜਿਸ ਤੋਂ ਬਾਅਦ ਗੌਰਵ ਕੋਮਾ ਦੇ ਵਿੱਚ ਹੈ ਅਤੇ ਆਪਣੀ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਸੰਘਰਸ਼ ਲੜ ਰਿਹਾ ਹੈ। ਉਹਨਾਂ ਨੂੰ ਰਾਇਲ ਐਡਲੇਡ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਰੱਖਿਆ ਗਿਆ। ਇਹ ਘਟਨਾ ਅਮਰੀਕਾ ਦੇ ਵਿੱਚ ਜਾਰਜ ਫਲਾਇਡ ਦੀ ਹੱਤਿਆ ਦੀ ਯਾਦ ਦਿਵਾਉਂਦੀ ਹੈ, ਜਿਸ ਨਾਲ ਲੋਕਾਂ ਦੇ ਵਿੱਚ ਕਾਫੀ ਗੁੱਸਾ ਫੈਲਿਆ ਸੀ। ਦਰਅਸਲ ਗੌਰਵ ਦੀ ਆਪਣੀ ਪਤਨੀ ਦੇ ਨਾਲ ਬਹਿਸ ਹੋਈ। ਉਸ ਇਲਾਕੇ ਦੇ ਵਿੱਚੋਂ ਲੰਘ ਰਹੀ ਪੁਲਿਸ ਦੀ ਟੀਮ ਨੇ ਜਦੋਂ ਇਹ ਰੌਲਾ ਸੁਣਿਆ ਤਾਂ ਉਹਨਾਂ ਨੇ ਇਸ ਨੂੰ ਘਰੇਲੂ ਹਿੰਸਾ ਦਾ ਮਾਮਲਾ ਸਮਝਿਆ। ਗੌਰਵ ਦੀ ਪਤਨੀ ਅੰਮ੍ਰਿਤਪਾਲ ਕੌਰ ਨੇ ਕਿਹਾ ਕਿ ਮੈਂ ਬਾਹਰ ਆਪਣੇ ਪਤੀ ਦੇ ਪਿੱਛੇ ਗਈ ਸੀ। ਮੈਂ ਕਿਹਾ ਤੁਸੀਂ ਇੱਥੇ ਕੀ ਕਰ ਰਹੇ ਹੋ, ਚਲੋ ਘਰ ਵਾਪਸ ਚੱਲਦੇ ਹਾਂ, ਤੁਸੀਂ ਨਸ਼ੇ ਵਿੱਚ ਹੋ। ਉਸਨੇ ਮੈਨੂੰ ਮਾੜਾ ਜਿਹਾ ਧੱਕਾ ਮਾਰ ਦਿੱਤਾ। ਪੁਲਿਸ ਮੁਲਾਜ਼ਮ ਨੂੰ ਲੱਗਾ ਕਿ ਉਹ ਮੇਰੇ ਨਾਲ ਕੁੱਟਮਾਰ ਕਰ ਰਿਹਾ ਹੈ, ਪਰ ਅਜਿਹਾ ਨਹੀਂ ਸੀ, ਉਹ ਨਸ਼ੇ ਦੇ ਵਿੱਚ ਸੀ, ਇਸ ਲਈ ਰੌਲਾ ਪਾ ਰਹੀ ਸੀ। ਕੌਰ ਨੇ ਦੋਸ਼ ਲਗਾਇਆ ਕਿ ਉਸਦੇ ਪਤੀ ਦਾ ਸਿਰ ਪੁਲਿਸ ਦੀ ਗੱਡੀ ਦੇ ਨਾਲ ਟਕਰਾਇਆ। ਜਦ ਗੌਰਵ ਜ਼ਮੀਨ ਉੱਤੇ ਡਿੱਗੇ ਤਾਂ ਉਦੋਂ ਉਹਨਾਂ ਦੀ ਗਰਦਨ ਉੱਤੇ ਗੋਡਾ ਰੱਖਿਆ ਗਿਆ। ਗੌਰਵ ਦੀ ਪਤਨੀ ਦੁਆਰਾ ਬਣਾਏ ਗਏ ਵੀਡੀਓ ਦੇ ਵਿੱਚ ਗੌਰਵ ਨੂੰ ਕਹਿੰਦਿਆਂ ਸੁਣਿਆ ਜਾ ਸਕਦਾ ਹੈ ਕਿ ਮੈਂ ਕੁਝ ਗਲਤ ਨਹੀਂ ਕੀਤਾ। ਉਹਨਾਂ ਦੀ ਪਤਨੀ ਵੀ ਉਹਨਾਂ ਦੇ ਨਿਰਦੋਸ਼ ਹੋਣ ਦੀ ਗੱਲ ਕਰ ਰਹੀ ਹੈ। ਜਦੋਂ ਕੁੱਟਮਾਰ ਨਾਲ ਪਤੀ ਦੀ ਹਾਲਤ ਵਿਗੜਨ ਲੱਗ ਪਈ ਤਾਂ ਕੌਰ ਨੇ ਪੁਲਿਸ ਦੇ ਕੋਲ ਅਰਜ਼ੀ ਵੀ ਲਗਾਈ ਕਿ ਗੌਰਵ ਨੂੰ ਪੁਲਿਸ ਸਟੇਸ਼ਨ ਨਾ ਲਿਜਾ ਕੇ ਸਗੋਂ ਹਸਪਤਾਲ 'ਚ ਭਰਤੀ ਕਰਵਾਇਆ ਜਾਵੇ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਗੌਰਵ ਦਾ ਬਹੁਤ ਹੀ ਨੁਕਸਾਨ ਹੋਇਆ ਹੈ, ਗਰਦਨ ਤੇ ਵੀ ਕੁਝ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਬਚਣ ਦੀ ਸੰਭਾਵਨਾ ਬਹੁਤ ਘੱਟ ਹੈ। ਗੌਰਵ ਦੋ ਬੱਚਿਆਂ ਦੇ ਪਿਤਾ ਨੇ। ਉਸ ਦੀ ਪਤਨੀ ਨੇ ਕਿਹਾ ਕਿ ਪੁਲਿਸ ਵਾਲੇ ਨੇ ਸੜਕ ਤੇ ਮੇਰੇ ਪਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਿਆ ਹੈ, ਉਸ ਦਾ ਦਿਲ ਕੰਮ ਨਹੀਂ ਕਰ ਰਿਹਾ। ਇਸ ਦਰਮਿਆਨ ਦੱਖਣੀ ਆਸਟ੍ਰੇਲੀਆ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀ ਨੇ ਦਾਅਵਾ ਕੀਤਾ ਕਿ ਜਦੋਂ ਪੁਲਿਸ ਨੇ ਗੌਰਵ ਨੂੰ ਪਤਨੀ ਦੇ ਨਾਲ ਝਗੜਦੇ ਦੇਖਿਆ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਗਿਆ, ਪਰ ਗੌਰਵ ਨੇ ਗ੍ਰਿਫਤਾਰੀ ਦਾ ਹਿੰਸਕ ਤਰੀਕੇ ਦੇ ਨਾਲ ਵਿਰੋਧ ਕੀਤਾ ਸੀ। ਕੀ ਕਹਿਣਾ ਇਸ ਮੌਕੇ ਕਮਿਸ਼ਨਰ ਦਾ, ਆਓ ਸੁਣਦੇ ਹਾਂ।
We hope the best for the individual, um, but we will need to be prepared for the situation that might result in um, him passing away. In the event that uh, we have uh, uh, an incident like this where a person does die as a result of interaction with police, it's classified as a death in custody, and all deaths in custody um, require a commissioner's inquiry. Um,
ਦੱਸ ਦਈਏ ਕਿ ਮਈ ਦੋ ਹਜ਼ਾਰ ਵੀਹ ਦੇ ਵਿੱਚ ਵੀ ਸਿਆਹ ਫਾਮ ਵਿਅਕਤੀ ਜਾਰਜ ਫਲੋਇਡ ਦੀ ਹੱਤਿਆ ਹੋਈ ਸੀ। ਫਲੋਇਡ ਦੀ ਮੌਤ ਉਸ ਵੇਲੇ ਹੋਈ ਜਦੋਂ ਇੱਕ ਪੁਲਿਸ ਅਧਿਕਾਰੀ ਡਰੇਕ ਚੋਵਿਨ ਨੇ ਗ੍ਰਿਫਤਾਰੀ ਦੇ ਨੌਂ ਮਿੰਟ ਤੋਂ ਵੱਧ ਸਮੇਂ ਦੇ ਲਈ ਉਸ ਦੀ ਗਰਦਨ ਨੂੰ ਘੁੱਟੀ ਰੱਖਿਆ। ਫਲੋਇਡ ਵਾਰ-ਵਾਰ ਕਹਿ ਰਿਹਾ ਸੀ ਕਿ ਮੈਨੂੰ ਸਾਹ ਨਹੀਂ ਆ ਰਿਹਾ। ਇੱਕ ਰਾਹਗੀਰ ਦੁਆਰਾ ਬਣਾਈ ਗਈ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਨੇ ਪੁਲਿਸ ਦੇ ਤਸ਼ੱਦਦ ਤੇ ਗੁੱਸਾ ਜ਼ਾਹਿਰ ਕੀਤਾ ਸੀ। ਇਸ ਘਟਨਾ ਤੋਂ ਬਾਅਦ ਅਮਰੀਕਾ ਭਰ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਸਨ ਤੇ ਇਹ ਆਸਟ੍ਰੇਲੀਆ ਦੇ ਵਿੱਚ ਵਾਪਰੀ ਘਟਨਾ ਵੀ ਉਸੇ ਘਟਨਾ ਦੇ ਨਾਲ ਮੇਲ ਖਾਂਦੀ ਹੈ, ਜਿਸ ਤੋਂ ਬਾਅਦ ਆਸਟ੍ਰੇਲੀਆ ਦੇ ਲੋਕਾਂ ਦੇ ਵਿੱਚ ਵੀ ਭਾਰੇ ਤੌਰ ਤੇ ਗੁੱਸਾ ਪਾਇਆ ਜਾ ਰਿਹਾ ਹੈ। ਆਸਟ੍ਰੇਲੀਆ ਦੇ ਮੈਲਬਰਨ ਵਿੱਚ ਭਾਰਤੀ ਮੂਲ ਦਾ ਪੱਚੀ ਸਾਲਾ ਵਿਦਿਆਰਥੀ ਲਾਪਤਾ ਹੋ ਗਿਆ ਹੈ। ਵਿਦਿਆਰਥੀ ਦਾ ਨਾਂ ਸ਼ਰਨਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਚਾਰ ਮਈ ਦੋ ਹਜ਼ਾਰ ਪੱਚੀ ਤੋਂ ਹੁਣ ਤੱਕ ਲਾਪਤਾ ਹੈ। ਕਿਸੇ ਨੂੰ ਵੀ ਕੋਈ ਵੀ ਜਾਣਕਾਰੀ ਮਿਲੇ ਤਾਂ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਮੈਲਬਰਨ ਦੇ ਪੱਚੀ ਸਾਲਾ ਵਿਦਿਆਰਥੀ ਸ਼ਰਨਵੀਰ ਚਾਰ ਮਈ ਤੋਂ ਲਗਾਤਾਰ ਲਾਪਤਾ ਨੇ ਅਤੇ ਉਸ ਦਾ ਪਰਿਵਾਰ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ। ਉਸ ਦੇ ਗਾਇਬ ਹੋਣ ਤੋਂ ਬਾਅਦ ਪਰਿਵਾਰ ਅਤੇ ਪੁਲਿਸ ਦੋਵੇਂ ਹੀ ਬਹੁਤ ਚਿੰਤਾ ਦੇ ਵਿੱਚ ਨੇ। ਸ਼ਰਨਵੀਰ ਸਿੰਘ ਦੀ ਪਹਿਚਾਣ ਇੱਕ ਭਾਰਤੀ ਨੌਜਵਾਨ ਦੇ ਵਜੋਂ ਹੋਈ ਹੈ, ਜਿਸ ਦਾ ਸਰੀਰ ਦਰਮਿਆਨਾ ਅਤੇ ਵਾਲ ਛੋਟੇ ਅਤੇ ਭੂਰੇ ਨੇ। ਪੁਲਿਸ ਦੇ ਅਨੁਸਾਰ ਸ਼ਰਨਵੀਰ ਸਿੰਘ ਦੀ ਗੁੰਮਸ਼ੁਦਗੀ ਦੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਤੇ ਉਸ ਦੀ ਖੈਰੀਅਤ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ। ਪੁਲਿਸ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਵੀ ਕੋਲ ਸ਼ਰਨਵੀਰ ਦੇ ਸਬੰਧ ਵਿੱਚ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਜ਼ੀਰੋ ਥ੍ਰੀ ਨੌਂ ਤਿੰਨ ਜ਼ੀਰੋ ਥ੍ਰੀ ਚਾਰ ਚਾਰ ਤਿੰਨ ਤਿੰਨ ਨੰਬਰ ਤੇ ਸੰਪਰਕ ਕਰਕੇ ਪੁਲਿਸ ਨੂੰ ਜਾਣਕਾਰੀ ਜ਼ਰੂਰ ਦੇਣ, ਜਾਂ ਫਿਰ ਕਿਸੇ ਵੀ ਕੋਲ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਸ਼ਰਨ ਦੇ ਸਬੰਧ ਦੇ ਵਿੱਚ ਹੋਵੇ ਤਾਂ ਉਹ ਜਲਦ ਤੋਂ ਜਲਦ ਪੁਲਿਸ ਨਾਲ ਸਾਂਝੀ ਕਰੇ। ਆਖਰਕਾਰ ਨਿਊ ਸਾਊਥ ਵੇਲਜ਼ ਪੁਲਿਸ ਨੂੰ ਦੋ ਸਾਲ ਦੀ ਜਾਂਚ ਤੋਂ ਬਾਅਦ ਵੱਡੀ ਸਫਲਤਾ ਮਿਲੀ ਹੈ। ਦਰਅਸਲ ਸਿਡਨੀ ਵਾਸੀ ਬਿਆਲੀ ਸਾਲਾ ਗੁਰਵਿੰਦਰ ਸਿੰਘ ਤੇ ਗੈਰਕਾਨੂੰਨੀ ਤਰੀਕੇ ਦੇ ਨਾਲ ਨਸ਼ੇ ਰੱਖਣ ਦੇ ਦੋਸ਼ ਸਨ ਅਤੇ ਉਹ ਇਸ ਗੈਂਗ ਦਾ ਮੁੱਖ ਸਰਗਨਾ ਵੀ ਦੱਸਿਆ ਜਾ ਰਿਹਾ ਸੀ। ਸਿਡਨੀ ਨਿਵਾਸੀ ਬਿਆਲੀ ਸਾਲਾ ਗੁਰਵਿੰਦਰ ਸਿੰਘ ਨੂੰ ਨਿਊ ਸਾਊਥ ਵੇਲਜ਼ ਪੁਲਿਸ ਦੇ ਵੱਲੋਂ ਦੋ ਸਾਲ ਦੀ ਜਾਂਚ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਉੱਤੇ ਦੋਸ਼ ਹੈ ਕਿ ਉਹ ਗੈਰਕਾਨੂੰਨੀ ਤੰਬਾਕੂ ਅਤੇ ਨਸ਼ਿਆਂ ਦੇ ਕਾਰੋਬਾਰ ਨੂੰ ਚਲਾਉਣ ਵਾਲੇ ਗੈਂਗ ਦਾ ਮੁੱਖ ਆਰੋਪੀ ਹੈ। ਪੁਲਿਸ ਅਨੁਸਾਰ ਗੁਰਵਿੰਦਰ ਸਿੰਘ ਨੇ ਪਨਾਮਾ ਤੋਂ ਪੰਜਾਹ ਕਿਲੋਗ੍ਰਾਮ ਕੋਕੀਨ, ਸੰਯੁਕਤ ਅਰਬ ਇਮਰਾਤ ਤੋਂ ਦੋ ਕਰੋੜ ਸਿਗਰਟਾਂ ਅਤੇ ਕੈਨੇਡਾ ਤੋਂ ਦੋ ਸੌ ਅੱਸੀ ਕਿਲੋਗ੍ਰਾਮ ਤਰਲ ਮੈਥਾਫੈਟਾਮਾਈਨ ਆਯਾਤ ਕਰਨ ਦੀ ਸਾਜ਼ਿਸ਼ ਰਚੀ। ਇਹ ਨਸ਼ੇ ਸੀਮੈਂਟ ਦੇ ਬੈਗਾਂ ਵਿੱਚ ਲੁਕਾ ਕੇ ਆਏ, ਜੋ ਕਿ ਹਫ਼ਤੇ ਪਹਿਲਾਂ ਹੀ ਪੋਰਟ ਬੋਟਨੀ ਤੇ ਪਹੁੰਚੇ ਸਨ। ਇਸ ਸੰਬੰਧੀ ਸਿਡਨੀ ਦੇ ਹੀ ਇੱਕ ਵੈਦਰਲ ਪਾਰਕ ਦੇ ਵਿੱਚ ਛਾਪਿਆਂ ਦੇ ਦੌਰਾਨ ਚਾਰ ਹੋਰ ਵਿਅਕਤੀ ਗ੍ਰਿਫਤਾਰ ਕੀਤੇ ਗਏ। ਕੈਨੇਡਾ ਦੇ ਅਮਨ ਕੰਗ ਚੌਵੀ ਸਾਲਾ, ਮਣੀ ਸਿੰਘ ਧਾਲੀਵਾਲ ਇਕੱਤੀ ਸਾਲਾ, ਜੋ ਕਿ ਗੁਰਵਿੰਦਰ ਸਿੰਘ ਦੇ ਪਰਿਵਾਰਕ ਰਿਸ਼ਤੇਦਾਰ ਨੇ, ਉਹਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਨਸ਼ਾ ਰੱਖਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਗੁਰਵਿੰਦਰ ਸਿੰਘ ਨੇ ਪੰਚਬਾਲ ਵਿਖੇ ਇੱਕ ਫਰੇਟ ਕੰਪਨੀ ਦੇ ਰਾਹੀਂ ਤਿੰਨ ਵੱਖ-ਵੱਖ ਲਾਟਾਂ ਵਿੱਚ ਤੰਬਾਕੂ ਆਯਾਤ ਕੀਤਾ। ਪੁਲਿਸ ਅਨੁਸਾਰ ਉਸਨੇ ਇਹਨਾਂ ਗੈਰਕਾਨੂੰਨੀ ਸਿਗਰਟਾਂ ਦੀ ਵਿਕਰੀ ਰਾਹੀਂ ਚਾਰ ਲੱਖ ਤਰਤਾਲੀ ਹਜ਼ਾਰ ਡਾਲਰ ਦੀ ਕਮਾਈ ਕੀਤੀ ਹੈ। ਗੁਰਵਿੰਦਰ ਸਿੰਘ ਤੇ ਪੰਜ ਵਾਰ ਵੱਡੀ ਮਾਤਰਾ ਵਿੱਚ ਨਸ਼ਾ ਤੇ ਤੰਬਾਕੂ ਆਯਾਤ ਕਰਨ ਦੇ ਦੋਸ਼ ਲੱਗੇ ਨੇ। ਜੇਕਰ ਉਹ ਦੋਸ਼ੀ ਕਰਾਰ ਦਿੱਤਾ ਜਾਂਦਾ ਤਾਂ ਉਸ ਨੂੰ ਉਮਰ ਕੈਦ ਸਜ਼ਾ ਪੱਕੀ ਹੋਵੇਗੀ। ਗੁਰਵਿੰਦਰ ਸਿੰਘ ਨੂੰ ਅਗਲੇ ਮਹੀਨੇ ਡਾਊਨਿੰਗ ਸੈਂਟਰ ਲੋਕਲ ਕੋਰਟ ਦੇ ਵਿੱਚ ਦੁਬਾਰਾ ਪੇਸ਼ ਕੀਤਾ ਜਾਵੇਗਾ। ਗੁਰਵਿੰਦਰ ਦੇ ਨਾਲ ਛੇ ਹੋਰ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪਿਛਲੇ ਕਾਫੀ ਮਹੀਨਿਆਂ ਤੋਂ ਮੈਲਬਰਨ ਹੋਲਸੇਲ ਮਾਰਕੀਟ ਦੇ ਵਿੱਚ ਚੱਲ ਰਹੇ ਪ੍ਰਦਰਸ਼ਨ ਆਖਰਕਾਰ ਖਤਮ ਹੋ ਗਏ ਨੇ। ਇਹ ਪ੍ਰਦਰਸ਼ਨ ਦਾ ਅੰਤ ਸਟਾਲ ਧਾਰਕਾਂ ਵਿਚਕਾਰ ਇੱਕ ਨਵੇਂ ਸਮਝੌਤੇ ਤੋਂ ਬਾਅਦ ਹੋਇਆ। ਮੈਲਬਰਨ ਮਾਰਕੀਟ ਦੇ ਚੇਅਰਪਰਸਨ ਨੇ ਦੱਸਿਆ ਕਿ ਸਤਾਰਾਂ ਸਟਾਲ ਧਾਰਕਾਂ ਦੇ ਵਿਚਕਾਰ ਇੱਕ ਨਵੀਂ ਲੀਜ਼ ਹੋ ਚੁੱਕੀ ਹੈ। ਮੈਲਬਰਨ ਹੋਲਸੇਲ ਮਾਰਕੀਟ ਵਿੱਚ ਕਈ ਮਹੀਨਿਆਂ ਤੋਂ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ ਅਤੇ ਕਾਨੂੰਨੀ ਧਮਕੀਆਂ ਦਾ ਅੰਤ ਸਟਾਲ ਧਾਰਕਾਂ ਵਿਚਕਾਰ ਇੱਕ ਨਵੇਂ ਸਮਝੌਤੇ ਦੇ ਨਾਲ ਹੋ ਗਿਆ। ਮੈਲਬਰਨ ਦੇ ਐਪਿੰਗ ਦੇ ਵਿੱਚ ਵਿਕਟੋਰੀਆ ਸਰਕਾਰ ਦੁਆਰਾ ਸੰਚਾਲਿਤ ਮੈਲਬਰਨ ਮਾਰਕੀਟ ਅਥਾਰਟੀ ਨੇ ਕਿਹਾ ਕਿ ਉਸਨੇ ਇਸ ਝਗੜੇ ਦੇ ਵਿੱਚ ਸ਼ਾਮਿਲ ਸਾਰੇ ਸਤਾਰਾਂ ਸਟਾਲ ਧਾਰਕਾਂ ਨਾਲ ਲੀਜ਼ ਤੇ ਦਸਤਖਤ ਕੀਤੇ ਹਨ, ਜਿਸ ਨਾਲ ਅੱਠ ਮਹੀਨਿਆਂ ਤੋਂ ਚੱਲੇ ਆ ਰਹੇ ਗੰਭੀਰ ਝਗੜੇ ਦਾ ਅੰਤ ਹੋ ਗਿਆ ਹੈ। ਇਹ ਉਦੋਂ ਹੋਇਆ ਜਦੋਂ ਵਿਕਰੇਤਾਵਾਂ ਨੂੰ ਇਸ ਸਾਲ ਅਪ੍ਰੈਲ ਵਿੱਚ ਸੋਧੇ ਹੋਏ ਕਿਰਾਏ ਦੇ ਸੌਦੇ ਤੇ ਦਸਤਖਤ ਨਾ ਕਰਨ ਤੇ ਕਾਨੂੰਨੀ ਕਾਰਵਾਈ ਦੀ ਧਮਕੀ ਦਿੱਤੀ ਗਈ ਸੀ। ਮੈਲਬਰਨ ਮਾਰਕੀਟ ਦੇ ਚੇਅਰ ਪੀਟਰ ਟੋਹੇ ਨੇ ਸਟਾਲ ਧਾਰਕਾਂ ਦੇ ਨਾਲ ਹੋਏ ਸਮਝੌਤੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਰੇ ਸਤਾਰਾਂ ਸਟਾਲ ਧਾਰਕ ਹੁਣ ਨਵੀਂ ਲੀਜ਼ ਦੀਆਂ ਸ਼ਰਤਾਂ ਤੇ ਸਹਿਮਤ ਹੋ ਗਏ ਹਨ। ਅਸੀਂ ਇੱਕ ਅਜਿਹੇ ਸਮਝੌਤੇ ਤੇ ਪਹੁੰਚ ਕੇ ਖੁਸ਼ ਹਾਂ ਜੋ ਕਿ ਸਾਡੇ ਕਿਰਾਏਦਾਰਾਂ ਨੂੰ ਮਾਰਕੀਟ ਵਿੱਚ ਉਹਨਾਂ ਦੇ ਭਵਿੱਖ ਬਾਰੇ ਸਪਸ਼ਟਤਾ ਪ੍ਰਦਾਨ ਕਰਦਾ ਹੈ। ਅਸੀਂ ਜਾਣਦੇ ਹਾਂ ਕਿ ਇੱਕ ਚੁਣੌਤੀਪੂਰਨ ਸਮਾਂ ਰਿਹਾ, ਪਰ ਇਸ ਦਾ ਨਤੀਜਾ ਸਥਿਰਤਾ ਅਤੇ ਨਿਸ਼ਚਿਤਤਾ ਪ੍ਰਦਾਨ ਕਰਦਾ ਹੈ। ਇਹ ਮਾਰਕੀਟ ਨੂੰ ਉਸ ਗੱਲ ਤੇ ਧਿਆਨ ਕੇਂਦਰਿਤ ਕਰਨ ਦੀ ਆਗਿਆ ਦਿੰਦਾ ਹੈ ਜੋ ਉਹ ਸਭ ਤੋਂ ਵਧੀਆ ਕਰਦਾ ਹੈ, ਯਾਨੀ ਕਿ ਵਿਕਟੋਰੀਆ ਵਾਸੀਆਂ ਨੂੰ ਸਭ ਤੋਂ ਤਾਜ਼ੇ ਫਲ ਅਤੇ ਸਬਜ਼ੀਆਂ ਪਹੁੰਚਾਉਣਾ। ਅਪ੍ਰੈਲ ਵਿੱਚ ਵੈਲਿਊ ਜਰਨਲ ਨੇ ਵਿਕਰੇਤਾਵਾਂ ਦੇ ਲਈ ਦੋ ਦਸ਼ਮਲਵ ਚਾਰ ਪ੍ਰਤੀਸ਼ਤ ਅਤੇ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਦੇ ਵਿਚਕਾਰ ਸਾਲਾਨਾ ਕਿਰਾਏ ਦੇ ਵਾਧੇ ਲਈ ਸਮਝੌਤੇ ਦਰ ਦਾ ਐਲਾਨ ਕੀਤਾ ਸੀ। ਉਸੇ ਸਮੇਂ ਅਥਾਰਟੀ ਦੇ ਸਟਾਲ ਧਾਰਕਾਂ ਨੂੰ ਜੇਕਰ ਉਹ ਦਸਤਖਤ ਨਹੀਂ ਕਰਦੇ ਤਾਂ ਅਦਾਲਤ ਵਿੱਚ ਲਿਜਾਣ ਦੀ ਧਮਕੀ ਵੀ ਦਿੱਤੀ ਗਈ ਸੀ। ਵਿਕਰੇਤਾ ਹਾਲੇ ਵੀ ਚਿੰਤਤ ਸਨ ਕਿ ਉਹ ਕਿਰਾਏ ਦੇ ਵਿੱਚ ਬਹੁਤ ਜ਼ਿਆਦਾ ਭੁਗਤਾਨ ਕਰਨਗੇ। ਮੈਲਬਰਨ ਮਾਰਕੀਟ ਨੇ ਕਿਹਾ ਕਿ ਨਵੇਂ ਸਮਝੌਤੇ ਵਿੱਚ ਸਟਾਲ ਧਾਰਕਾਂ ਲਈ ਹੋਰ ਸਹਾਇਤਾ ਸ਼ਾਮਿਲ ਹੈ। ਅਥਾਰਟੀ ਨੇ ਬਾਂਡ ਅਤੇ ਬਿਜਲੀ ਦੀਆਂ ਲਾਗਤਾਂ ਘਟਾ ਦਿੱਤੀਆਂ ਨੇ ਅਤੇ ਅਗਸਤ ਅਤੇ ਫਰਵਰੀ ਦੇ ਵਿਚਕਾਰ ਕਿਰਾਏ ਦੀਆਂ ਅਦਾਇਗੀਆਂ ਨੂੰ ਮਾਫ ਕਰ ਦਿੱਤਾ ਹੈ। ਅਸੀਂ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਇੱਕ ਵਿਹਾਰਕ ਪਹੁੰਚ ਅਪਣਾਈ ਹੈ ਤੇ ਇਹ ਯਕੀਨੀ ਬਣਾਉਣ ਲਈ ਕੰਮ ਕੀਤਾ ਹੈ ਕਿ ਮਾਰਕੀਟ ਨੂੰ ਵਿੱਤੀ ਤੌਰ ਉੱਤੇ ਟਿਕਾਊ ਰੱਖਣ ਅਤੇ ਸਾਡੇ ਕਿਰਾਏਦਾਰਾਂ ਦੇ ਸਮਰਥਨ ਕਰਨ ਦੇ ਵਿਚਕਾਰ ਇੱਕ ਵਧੀਆ ਸੰਤੁਲਨ ਲੱਭਣ ਲਈ ਕੰਮ ਕੀਤਾ ਜਾਵੇ। ਮਾਰਕੀਟ ਵਿੱਚ ਇੱਕ ਸੌ ਹੋਰ ਵਾਧੂ ਸਟਾਲ ਧਾਰਕਾਂ ਦੀ ਲੀਜ਼ ਨਵਿਆਉਣਾ ਅਗਸਤ ਵਿੱਚ ਹੋਣ ਵਾਲੀ ਹੈ। ਮੈਲਬਰਨ ਮਾਰਕੀਟ ਅਥਾਰਟੀ ਅਤੇ ਸਟਾਲ ਧਾਰਕਾਂ ਦੇ ਵਿਚਕਾਰ ਇਹ ਝਗੜਾ ਪਿਛਲੇ ਸਾਲ ਅਕਤੂਬਰ ਵਿੱਚ ਉਸ ਵੇਲੇ ਸ਼ੁਰੂ ਹੋਇਆ, ਜਦੋਂ ਮੈਲਬਰਨ ਮਾਰਕੀਟ ਅਥਾਰਟੀ ਨੇ ਖੁਲਾਸਾ ਕੀਤਾ ਸੀ ਕਿ ਵਪਾਰੀਆਂ ਲਈ ਕਿਰਾਏ ਦਸ ਸਾਲਾਂ ਤੱਕ ਹਰ ਸਾਲ ਛੇ ਤੋਂ ਸੱਤ ਪੁਆਇੰਟ ਛੇ ਪ੍ਰਤੀਸ਼ਤ ਦੇ ਵਿਚਕਾਰ ਵਧਾਏ ਜਾਣਗੇ। ਇਸ ਨਾਲ ਸਟਾਲ ਧਾਰਕਾਂ ਨੂੰ ਗੁੱਸਾ ਆ ਗਿਆ ਤੇ ਖਪਤਕਾਰਾਂ ਲਈ ਤਾਜ਼ੇ ਉਤਪਾਦ ਦੀਆਂ ਕੀਮਤਾਂ ਵਿੱਚ ਭਾਰੀ ਵਾਧੇ ਬਾਰੇ ਚਿੰਤਾਵਾਂ ਵੀ ਪੈਦਾ ਹੋ ਗਈਆਂ ਸਨ। ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਆਸਟ੍ਰੇਲੀਆਈ ਪੁਲਿਸ ਨੇ ਭਾਰਤੀ ਦੇ ਨਾਲ ਕੀਤਾ ਤਸ਼ੱਦਦ, ਗੋਡਿਆਂ ਦੇ ਨਾਲ ਦੱਬੀ ਗਰਦਨ ਤਾਂ ਗੌਰਵ ਕੁੰਡੀ ਦੀ ਜਾਨ ਇਸ ਸਮੇਂ ਖਤਰੇ ਦੇ ਵਿੱਚ। ਪੰਜਾਬੀ ਨੌਜਵਾਨ ਸ਼ਰਨਵੀਰ ਸਿੰਘ ਭੇਦ ਭਰੇ ਹਾਲਾਤਾਂ ਦੇ ਵਿੱਚ ਹੋਇਆ ਲਾਪਤਾ, ਪੁਲਿਸ ਅਤੇ ਪਰਿਵਾਰ ਲਗਾਤਾਰ ਕਰ ਰਿਹਾ ਹੈ ਭਾਲ। ਵੀਹ ਮਿਲੀਅਨ ਗੈਰ ਕਾਨੂੰਨੀ ਸਿਗਰਟਾਂ ਤੇ ਅੱਧਾ ਟਨ ਨਸ਼ਾ ਬਰਾਮਦ, ਤਸਕਰੀ ਮਾਮਲੇ ਵਿੱਚ ਮਾਸਟਰਮਾਈਂਡ ਪੰਜਾਬੀ ਹੋਇਆ ਗ੍ਰਿਫਤਾਰ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।